ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਖੈੜਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਤੇ ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਜੀ ਅੱਜ ਫਿਰ ਆਪਾਂ। ਅੱਜ ਵੀ ਇਹਨਾਂ ਕੋਲ ਆਲੇ ਦੁਆਲੇ ਆਪਾਂ ਪਸ਼ੂ ਸੇਲ ਆਇਆ, ਤੁਹਾਨੂੰ ਪਤਾ ਹੈ ਬਿਲਕੁਲ ਜਾਇਜ਼ ਕੀਮਤ ਦੇ ਪਸ਼ੂ ਹੋਣੇ ਬਾਈਆਂ ਕੋਲ ਜੀ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਕਿ ਅੱਜ ਲਈ ਕੀ ਪ੍ਰਾਈਸ ਹੈ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰਦਿਆ ਕਰੋ। ਚਲੋ ਗਾਂਹ ਵੀ ਕਿ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ?
ਹੋਰ ਸੁਣਾਓ ਬਾਈ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ ਠੀਕ ਠਾਕ?
ਬਸ ਵਧੀਆ, ਵਧੀਆ ਜੀ।
ਧੁੱਪ ਧੱਪ ਲਾ ਦਿਓ ਥੋੜੀ ਜਿਹੀ ਕਿਤੇ।
ਧੁੱਪ ਤਾਂ ਬਾਕੀ ਤਾਂ ਤੁਹਾਡੇ ਅੰਦਰ ਗਰਮੈਸ਼ ਹੈ, ਅੱਗ ਉੱਗ ਬਾਲ ਰਹੀ ਹੈ ਜੀ, ਐਂ ਚੱਲੀ।
ਇੱਥੇ ਤੇ ਸਾਡੇ ਤੇ ਕਿਰਪਾ। ਇਹ ਇਦਾਂ ਹੀ ਲੰਗਰ ਪਾਣੀ ਚੱਲਦੇ ਰਹਿੰਦੇ ਆ, ਮਤਲਬ ਅੱਗ ਬਾਲ ਲਈਦੀ ਆ ਤੇ ਚਾਹ ਪਾਣੀ ਪੀਂਦੇ ਰਹੀਦਾ ਤੇ ਨਿੱਘੇ ਥਾਂ ਬੈਠੇ ਰਹੀਦਾ, ਕੀ ਕਰਨਾ ਫਿਰ, ਧੁੰਦ ਬਹੁਤ ਜ਼ਿਆਦੀ ਆ ਤੇ ਲੱਥਦੀ ਨਹੀਂ ਆ ਵਾਲੇ ਦੀ, ਪਤਾ ਨੀ ਕੀ ਆ।
ਨਹੀਂ ਨਹੀਂ, ਵਧੀਆ ਜੀ। ਮੈਂ ਚਲੋ ਐਂ ਹੀ ਹੈ ਨਾ ਜੀ, ਰੌਣਕਾਂ ਲੱਗੀਆਂ ਕਿ ਨਹੀਂ ਜੀ?
ਹਾਂਜੀ, ਬਾਕੀ ਚਲੋ ਥੋੜਾ ਥੋੜਾ ਚੱਲੀ ਜਾਂਦਾ ਕੰਮ। ਹੋਰ ਠੀਕ ਠਾਕ ਜੀ?
ਬਸ ਵਧੀਆ ਜੀ, ਮੇਰਾ ਤੁਹਾਡੇ ਹੋਰ ਸੁਣਾਓ?
ਚਲੋ ਠੀਕ ਹੈ ਸੰਦੀਪ ਜੀ, ਅੱਜ ਆਪਣੇ ਕੋਲ ਪਸ਼ੂ ਆ ਤਕਰੀਬਨ ਮੱਝਾਂ ਦੇ ਵੈਸੇ 13 14 ਵਾ, ਚਲੋ 12 ਕੁ ਪਾ ਦਿੰਨੇ ਆ ਤੇ ਇੱਕ ਗਾਂ ਪਾ ਦਿੰਨੇ ਆ।
ਹਾਂਜੀ, ਕੋਈ ਗੱਲ ਨਹੀਂ, ਕਰੀ ਸ਼ੁਰੂ।
ਹਾਂਜੀ ਹਾਂਜੀ, ਇਹ ਸੰਦੀਪ ਸਿੰਘ ਝੋਟੀ ਆ ਪਹਿਲੇ ਸੂਏ
ਚਲੋ ਦੱਸੋ ਜੀ। ਹਾਂਜੀ ਠੀਕ ਆ, ਸੂਈ ਹੈ ਜੀ?
ਸੂਈ ਆ, ਕੱਟੀ ਮਗਰਿਆ ਦੇ ਤੇ ਦੁੱਧ 8 ਕਿਲੋ ਹੋਊਗਾ ਥੱਲੇ।
ਹਾਂਜੀ, 8 ਕਿਲੋ ਹੈ ਜੀ।
ਹਾਂਜੀ,
ਤੋਰੋ ਜੀ। ਲਓ ਜੀ, ਕੱਟੀ ਮਗਰ ਦਾ 8 ਕਿਲੋ ਦੁੱਧ ਆ, ਚੈੱਕ ਕਰੋ। ਆ ਦੇਖੋ, ਚੁਆ ਜੂ ਵਧੀਆ ਜੀ।
ਬਾਜੂ ਵਧੀਆ, ਇਹ ਇੱਕ ਥਾਂ ਦੀ ਤੇਲੇ ਆਉਂਦੀ ਸੀ ਅਗਲੇ ਦੀ।
ਅੱਛਾ ਠੀਕ ਆ, ਆ ਜਾਓ ਦਿਖਾਓ, ਲਿਆਓ ਲਿਆਓ।
ਹਾਂਜੀ, ਮੋੜ।
ਅੱਛਾ ਅਗਲੇ ਆ ਲਿਆ ਨਾ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਚਲੋ ਲੈ ਚਲੋ ਠੀਕ। ਕੱਟੀ ਆ ਗਿਆ ਕੱਟਾ ਜੀ?
ਕੱਟੀ ਆ ਮਗਰ ਸੰਦੀਪ ਸਿੰਘ, ਧਾਰ ਨੂੰ ਬਹੁਤ ਵਧੀਆ ਸੀ।
ਕੱਟੀ ਆ ਗਿਆ। ਚਲੋ ਹਾਂਜੀ
48,000 ਦੇ ਦਾਂਗੇ ਸੰਦੀਪ ਸਿੰਘ।
ਠੀਕ ਆ।
ਹਾਂਜੀ, ਛੋਟਾ ਜਿਹਾ ਮੁੱਲ ਹੀ ਆ।
ਚਲੋ ਠੀਕ ਆ ਜੀ। ਇਹ ਵੀ ਸੂਈ ਹੈ ਜੀ?
ਇਹ ਵੀ ਸੂਈ ਹੈ, ਇਹਨੂੰ ਸੂਈ ਹੋ ਗਿਆ 8 ਕੁ ਦਿਨ ਹੋ ਗਏ।
ਇਹਨੂੰ ਕਿੰਨਾ ਟਾਈਮ ਹੋ ਗਿਆ? ਅੱਛਾ ਦੁੱਧ ਜੀ
ਦੁੱਧ ਇਹਦੇ 10 ਲੀਟਰ ਸੰਦੀਪ ਸਿੰਘ, ਪੱਕਾ ਲੀਟਰ।
ਪੱਕਾ? ਚਲੋ ਲੋ ਜੀ, 10 ਕਿਲੋ ਦੁੱਧ ਤਿਆਰ ਆ। ਤੇ ਆਹ ਬੱਚਾ ਮਗਰ ਕੀ ਆ ਗਿਆ ਜੀ?
ਇਹਦੇ ਮਗਰ ਕੱਟਾ ਜੀ।
ਕੱਟਾ ਮਗਰ ਆ ਗਿਆ ਜੀ। ਆ ਜਾਓ, ਆ ਜਾਓ, ਲਿਆਓ ਲਿਆਓ ਲਿਆਓ। ਬਸ ਠੀਕ ਆ, ਲੈ ਚਲੋ। ਚਲੋ ਬੰਦ। ਹਾਂਜੀ
70 ਚ 2 ਛੱਡ ਦਾਂਗੇ ਦੀ, 68 ਦੀ।
60। ਚਲੋ ਕਰ ਦੋ 1000 ਜਾਨ।
ਹੋਰ ਕਰ ਦਈਏ, ਚਲੋ 67 ਦੀ।
ਚਲੋ 67,000।
ਆ ਵੀ ਸੂਈ ਹੈ।
ਹਾਂਜੀ, ਫਿਰ ਕਹਿੰਦੇ ਕਿ ਬਾਈ ਇੱਧਰ ਘਟਾਉਂਦੇ ਨੇ ਤੁਸੀਂ।
ਨਹੀਂ ਕੋਈ ਗੱਲ ਨਹੀਂ ਆ, ਅਸੀਂ ਤੇ ਮੇਰੇ ਹਿਸਾਬ ਨਾਲ ਸਾਡਾ ਮੁੱਲ ਸਾਰਿਆਂ ਤੋਂ ਜਾਇਜ਼ ਹੋਊਗਾ, ਇਹ ਗੱਲ ਕੋਈ ਨਹੀਂ।
ਨਹੀਂ ਜਾਇਜ਼ ਹੁੰਦਾ, ਜਾਇਜ਼ ਹੀ ਹੈ ਜੀ।
ਬਹੁਤ ਝੋਟੀਆਂ ਕੱਸ ਕੇ ਖਾਂਦੇ।
ਚਲੋ ਇਹਦੇ ਨਾਲ ਫਿਰ ਤੁਹਾਨੂੰ ਪਤਾ ਆਪਣੀ ਜਨਤਾ ਵੀ ਖੁਸ਼ ਹੋਣ ਲੱਗ ਜਾਂਦੀ।
ਹਾਂਜੀ, ਕੋਈ ਨਹੀਂ।
ਤੇ ਦੁੱਧ ਕਿੰਨਾ ਜੀ?
ਇਹ ਥੱਲੇ ਦੁੱਧ 8 ਲੀਟਰ ਹੋਊ ਸੰਦੀਪ ਸਿੰਘ, ਇਹ ਵੱਡੀ ਝੋਟੀ ਆ।
ਹਾਂਜੀ ਬਸ ਠੀਕ ਆ। ਤੇ ਬੱਚਾ ਮਗਰ ਕੀ ਆ ਗਿਆ ਜੀ ਇਹਦੇ?
ਆ ਵੇਖੋ ਬੱਚਾ ਕੱਟਾ ਨਾਲ
ਕੱਟਾ ਹੀ ਆ ਗਿਆ ਨਾਲ। ਆ ਵੇਖੋ, ਆ ਜਾਓ, ਲਿਆਓ। ਵੱਡੀ ਝੋਟੀ ਪੂਰੀ ਜੀ। ਚੁਆਈ ਚੁਆਈ ਵਧੀਆ ਬਾਈ ਜੀ, ਹਨਾ?
ਓਕੇ ਓਕੇ, ਬਿਲਕੁਲ ਵਧੀਆ।
ਠੀਕ ਆ, ਲੈ ਚਲੋ ਬੰਦ।
60 ਦੀ ਦੇ ਦਈਏ ਸੰਦੀਪ ਸਿੰਘ? ਦੋ ਛੱਡ ਦਿਆਂਗੇ, 58 ਦੀ।
ਰੇਟ ਦਾ ਜੀ। ਚਲੋ 58,000 ਦੀ।
ਮਤਲਬ 40,000 ਦੀ ਝੋਟੀ ਬੇਸ ਦੁੱਧ ਤੋਂ ਆ ਜਿਹੜੀ ਪਲੀ ਹੈ।
ਹੈਗੀ, ਹੈਗੀ ਹੈਗੀ ਹੈ।
ਹਾਂਜੀ, 58,000 ਦੀ ਦਾਂਗੇ।
ਚਲੋ ਠੀਕ ਹੈ। ਆਹ ਜੀ?
ਇਹ ਗੱਭਣ ਜੇ।
ਅੱਛਾ, ਇਹ ਗੱਭਣ ਆ।
ਹਾਂਜੀ, ਇਹ ਗੱਭਣ ਜੇ।
ਠੀਕ ਆ, ਲੈ ਜੂ ਟਾਈਮ ਨਾ ਵੀਰ ਜੀ।
ਦਿਨ ਦਾ ਲੈ ਜੂਗੀ ਸੰਦੀਪ ਸਿੰਘ। ਚਲੋ ਮਤਲਬ ਮੈਂ ਉਹ ਮਹੀਂ ਦੀ ਜ਼ਿਆਦਾ ਗਰੰਟੀ ਚੁੱਕਦਾ, ਜਿੱਦਾਂ ਮੈਂ ਪਿਛਲੀ ਵੀਡੀਓ 'ਚ ਕਹਿੰਦਾ ਨਾ ਕਿ ਮੇਰੀ ਮਹੀਂ 20 ਕਿਲੋ ਦੁੱਧ ਦਿੰਦੀ ਆ।
ਹਾਂਜੀ ਹਾਂਜੀ।
ਮਖੂ ਦੇ ਬੰਦਿਆਂ ਨੇ ਖੜੀ ਆ 1.43 ਦੀ, ਤੇ ਗਰੰਟੀ ਆ 20 ਲੀਟਰ ਦਿੰਦੀ ਆ ਉਹ।
ਅੱਛਾ, 1.43 ਦੀ। ਠੀਕ ਆ, ਹਾਂਜੀ ਹਾਂਜੀ।
20 ਕਿਲੋ ਦੁੱਧ ਦੇਣ ਡਈ ਆ ਮਹੀਂ ਉਹ, 18 ਹੁਣ ਮਤਲਬ ਹੈ ਇਸ ਟਾਈਮ।
ਵਾਹ ਜੀ ਵਾਹ। ਲੋ ਜੀ, ਮਖੂ ਇਲਾਕੇ ਦੇ ਆਹ ਦੇਖੋ ਗਈ ਮੈਂ।
ਹਾਂਜੀ ਹਾਂਜੀ। ਤੇ ਸੂਆ ਇਹਦਾ ਵੀ ਤੀਜਾ ਚੌਥਾ ਤੇ 12 ਲੀਟਰ ਦੁੱਧ ਦਿੰਦੀ ਹੈ।
ਆ ਜਾਓ, ਲਿਆਓ। ਹਾਂਜੀ ਹਾਂਜੀ। ਅੱਛਾ, ਇਹ ਵੀ ਹੈ।
ਹਾਂ, ਪੱਕੀ
ਠੀਕ ਹੈ। ਨਹੀਂ, ਮੈਂ ਵੀ ਬਹੁਤ ਵੱਡੀ ਸੀ ਬਾਈ ਜੀ ਉਹ।
ਵੱਡੀ ਨਹੀਂ ਹੈ।
ਚਲੋ ਲੈ ਚਲੋ ਜੀ। ਹਾਂਜੀ ਬਾਈ ਜੀ, ਫਿਰ ਇਹਦੀ ਕੀਮਤ ਆ?
62 ਦੇ ਦਾਂਗੇ ਸੰਦੀਪ ਸਿੰਘ, 62,000।
ਹਾਂਜੀ, 62,000 ਦੀ।
ਹਾਂਜੀ, ਬਣੂ ਚੰਗੀ ਸੋਹਣੀ।
ਚਲੋ ਠੀਕ ਆ, ਠੀਕ ਆ ਬਾਈ ਜੀ, ਠੀਕ ਆ।
ਹਾਂਜੀ,
ਇਹ ਵੀ ਗੱਭਣੀ ਆ ਜੀ।
ਇਹ ਵੀ ਗੱਭਣ ਸੰਦੀਪ ਸਿੰਘ,
ਲਓ ਸਫਾਈਆਂ ਵੇਖੋ ਕਰਾਂ ਦੇ। ਇਹ ਕਿੰਨਾ ਟਾਈਮ ਲਿਓ ਜੀ?
5-7 ਦਿਨ ਹੀ ਸੰਦੀਪ ਸਿੰਘ।
5-7 ਲੈ ਜਾਓ ਨਾ ਜੀ।
ਇਹ ਵੀਰ ਜਿਹਦੇ ਕੋਲ ਲਈ, ਉਹ ਕਹਿੰਦਾ ਸੀ ਕਿ ਮੈਨੂੰ ਬੜੀ ਖੁਸ਼ੀ ਹੁੰਦੀ ਤੁਹਾਡੇ ਚੈਨਲ ਤੇ ਮੱਝਾਂ ਵੇਖ ਕੇ। ਮੈਂ ਕਿਹਾ ਉਸੇ ਚੈਨਲ ਤੇ ਫੇਰ ਵੇਖੇਗਾ ਕੱਲ ਨੂੰ, ਕੱਲ ਕੱਲ ਲਈ ਤੇ ਖਾ।
ਹਾਂਜੀ। ਨਾ ਨਾ ਸਰ, ਚਲੋ ਠੀਕ ਹੈ ਜੀ। ਆ ਜਾਓ, ਲਿਆਓ। ਬਸ ਠੀਕ ਆ, ਚੱਲ ਅੰਦਰ ਕਰੋ ਜੀ। ਹਾਂਜੀ ਭਾਜੀ।
64,000 ਦੇ ਦਾਂਗੇ ਸੰਦੀਪ ਸਿੰਘ।
64,000 ਦੀ।
ਹਾਂਜੀ,
ਚਲੋ ਠੀਕ ਆ।
ਇਹ ਵੀ ਗੱਭਣ ਹੈ।
ਅੱਛਾ, ਇਹ ਵੀ ਗੱਭਣੀ ਆ,
ਹਾਂਜੀ,
ਇਹ ਵੀ ਟਾਈਮ ਲੈ ਜਾਓ ਨਾ ਜੀ।
ਦਿਨ ਲੈ ਲਗਾ
ਲਓ ਜੀ, ਤੋਰੋ ਲੰਮੀ, 10 ਦਿਨ ਲੈ ਜਾਓ ਘੱਟੋ ਘੱਟ। ਤਾਂ ਦੇਖੋ ਚੰਗੀਆਂ ਮਈਆਂ, ਡੇਅਰੀ ਮਤਲਬ ਬਹੁਤ ਚੰਗੀਆਂ ਮਈਆਂ। ਹਾਂ, ਨਿੱਕੇ ਨਿੱਕੇ ਪਹਾੜ ਜੀ, ਬਿਲਕੁਲ ਛੋਟੇ ਛੋਟੇ ਪਹਾੜ।
ਨਿੱਕੇ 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 ਨਿੱਕੇ,
ਆ ਜਾਓ, ਕਮਾ ਲਿਓ ਜੀ।
ਦੋ ਚਾਰ ਦਿਨ ਸਾਂਭਣ ਵਾਲੀ ਆ, ਚੰਗੀ ਆ ਮਹੀਂ।
ਬਿਲਕੁਲ ਜੀ। ਹਾਂਜੀ ਬਾਈ ਜੀ, ਫਿਰ
58 ਦੀ ਦਾਂਗੇ ਸੰਦੀਪ ਸਿੰਘ।
58,000 ਦੀ।
ਹਾਂਜੀ, ਮੁੱਲ ਮਤਲਬ ਬਿਲਕੁਲ ਜਾਇਜ਼ ਆ।
ਬਸ ਠੀਕ ਹੈ ਜੀ, ਜਾਇਜ਼ ਬਸ
ਮਤਲਬ ਵੀ ਜਦੋਂ ਫੋਨ ਕਰਨਾ ਵੀ ਫੇਰ ਕਹਿੰਦੇ ਲੈਸ, ਪਰ ਬਿਲਕੁਲ ਜਾਇਜ਼ ਮੁੱਲ ਪਾਏ, ਛੋਟ ਛਾੜ ਹੀ ਕਰਨੀ ਆ, ਮੁੜ ਕੇ ਜ਼ਿਆਦਾ ਕੰਮ ਨਹੀਂ ਕਰਨਾ ਵੀ, ਠੀਕ ਨੀ?
ਜਾਇਜ਼, ਛੋੜ ਹੀ ਹੋਣੀ ਆ। ਠੀਕ ਠੀਕ ਹੈ ਜੀ,
ਜਾਇਜ਼ ਮੁੱਲ ਪਾਵਾਂਗੇ ਚਲੋ ਘੱਟ ਵੇਚਣ ਦੀ ਕਰਦੇ
ਬਿਲਕੁਲ ਭਾਜੀ, ਬਿਲਕੁਲ। ਇਹ ਜੀ?
ਇਹ ਗੱਭਣ ਹੈ ਸੰਦੀਪ ਸਿੰਘ ਜੀ।
ਅੱਛਾ, ਇਹ ਵੀ ਗੱਭਣੀ ਆ।
ਹਾਂਜੀ,
ਲੋ ਜੀ, ਇਹ ਵੀ ਗੱਭਣੀ ਆ। ਤੇ ਇਹ ਵੇਖੋ ਕਰਾਂ ਦੇ ਆ, ਇਹ ਇੱਧਰ ਤੋਰ ਲਓ, ਲੈ ਜਾਓ।
ਇੱਧਰ ਤੋਂ।
ਹਾਂਜੀ, ਇਹ ਵੀ ਟਾਈਮ ਹੈ ਨਾ ਜੀ।
ਹਾਂਜੀ, ਇਹ ਮੁੱਲ
ਆ ਜਾਓ, ਆ ਜਾਓ, ਆ ਜਾਓ, ਲੈ ਚਲੋ ਉੱਥੇ ਜੀ।
ਬਸ ਠੀਕ ਆ। ਹਾਂਜੀ ਬਾਈ ਜੀ, ਫਿਰ?
64,000 ਦੇ ਦਾਂਗੇ ਸੰਦੀਪ ਸਿੰਘ।
64,000 ਦੀ।
ਬਿਲਕੁਲ ਜਾਇਜ਼ ਮੁੱਲ ਹੈ, ਬਿਲਕੁਲ।
ਬਿਲਕੁਲ।
ਜੇ ਇਹ ਮੁੱਲ ਦੀਆਂ ਕਿਸੇ ਕੋਲ ਮੱਝਾਂ ਹੋਣ ਤੇ ਮੈਨੂੰ ਦੱਸੇ, ਮੈਂ ਦਵਾਂਗਾ, ਪੈਸੇ ਤੇ ਲਵਾਂਗਾ ਵੀ।
ਨਹੀਂ ਨਹੀਂ, ਠੀਕ ਹੈ, ਨਹੀਂ ਜੈ ਜੈ ਭਾ ਜੈ ਜੀ ਇਹਦੀ ਤੇ ਭਾ ਜੈ ਜੀ, ਤੁਹਾਨੂੰ ਪਤਾ ਵੇਖਦਾ ਕਿ ਨਹੀਂ ਜੀ?
ਇਹ ਨਹੀਂ ਵੀ ਆਪਣੀਆਂ ਤੇ ਦੇਣੀਆਂ। ਹਾਂਜੀ, ਬਿਲਕੁਲ ਜਾਇਜ਼। ਸੰਦੀਪ ਸਿੰਘ, ਇਹਦਾ ਰਹਿੰਦਾ ਵਾ ਝੋਟੀ ਦਾ ਡੇਢ ਮਹੀਨਾ, ਅਸੀਂ ਦੋ ਕਹਿ ਕੇ ਦਵਾਂਗੇ।
ਹਾਂਜੀ।
ਕੱਟੀ ਨਾਲ ਆਫਰ ਚ ਦਵਾਂਗੇ ਉਹਨੂੰ।
ਕੱਟੀ ਨਾਲ ਆਫਰ।
ਹਾਂ, ਕੱਟੀ ਆਫਰ ਆ, 2 ਮਹੀਨੇ ਰਹਿੰਦੇ ਸੂਣ ਚ।
ਠੀਕ ਆ।
ਦੁਬਾਰਾ ਦੇਣੀ ਹੋਊ ਤੇ ਸਾਨੂੰ ਦੇ ਦੇ ਮਤਲਬ 65,000 ਦੀ 2 ਮਹੀਨਿਆਂ ਬਾਅਦ।
ਬਸ ਠੀਕ ਆ।
ਤੇ ਅੱਜ ਦੋਵੇਂ ਚੀਜ਼ਾਂ 50 ਦੀਆਂ।
ਲਓ, ਕੱਟੀ ਨਾਲ ਤੇ ਨਾਲੇ ਗੱਭਣ ਮੈਂਹ।
ਕੱਟੀ ਦਾ ਆਫਰ ਤੇ ਡੇਢ ਤੋਂ 2 ਮਹੀਨੇ ਰਹਿੰਦੇ ਸੂਣ ਚ ਤੇ ਕੱਟੀ ਨਾਲ ਹੀ।
ਹਾਂ, ਬਸ ਚਲੋ ਠੀਕ ਹੈ ਜੀ।
ਹਾਂਜੀ, ਨਹੀਂ ਆ ਗਈ ਮੱਝਾਂ ਉੱਧਰ ਆਇਆ ਹੁੰਦਾ।
ਬਸ ਆਹੀ ਉਧਰ ਵੀ ਹੈਗੀਆਂ। ਚਲੋ ਚਲੋ, ਆ ਜਾਓ, ਆ ਜਾਓ। ਅੰਦਰ ਬਣੀ ਨਾ ਫਿਰ ਉਧਰ ਜੀ।
ਹਾਂਜੀ, ਉੱਧਰ ਅੰਦਰ ਆ।
ਆ ਪਰ ਤੁਹਾਨੂੰ ਪਤਾ ਠੰਡ ਠੁੰਡ ਹੈ ਜੀ। ਬਾਕੀ ਬਾਈ ਜੀ ਤੁਹਾਨੂੰ ਪਤਾ ਭਾਅ ਵੀ ਕਰਾਂਗੇ ਨਹੀਂ ਜੀ।
ਭਾਅ ਵਿਕਣਾ ਜੀ, ਭਾਅ ਵਿਕਣਾ ਆ ਨਹੀਂ।
ਬਿਲਕੁਲ।
ਚਲੋ ਸਾਰੇ ਵਪਾਰੀ ਮਾਲ ਵੇਚਣ ਦੇ, ਅਸੀਂ ਨਹੀਂ ਕਹਿੰਦੇ, ਅਸੀਂ ਵੇਚਣ ਦੇ ਆ।
ਹਾਂਜੀ ਹਾਂਜੀ, ਬਿਲਕੁਲ।
ਬਾਕੀ ਥੋੜਾ ਕੁ ਝੂਠ ਥੋੜਾ ਮਾਰੋ ਵੀ ਮਾਰ ਲਓ, ਹਿਸਾਬ ਜਿਹਦੇ ਨਾਲ ਚੱਲਦਾ ਰਹਿੰਦਾ ਕੰਮ, ਸਾਰਾ ਨਹੀਂ ਚੱਲਦਾ।
ਬਿਲਕੁਲ ਸਹੀ ਗੱਲ ਹੈ ਜੀ।
ਸਾਰਾ
ਨਹੀਂ, ਸਾਰਾ ਝੂਠ ਦਾ ਚੱਲਣਾ ਨਹੀਂ ਜੀ ਤੁਹਾਨੂੰ।
ਗੱਲ ਸਹੀ ਕਰਨੀ ਜੇ।
ਸਾਰਾ ਝੂਠ ਨਹੀਂ ਚੱਲਣਾ ਤੇ ਜਾਇਜ਼ ਜਾਇਜ਼ ਕੰਮ ਚੱਲਦਾ ਰਹੇ, ਫਿਰ ਠੀਕ ਹੈ।
ਹੂੰ। ਇੱਧਰ ਕਿੰਨੀ ਹੈ ਜੀ?
ਇੱਧਰ ਸੰਦੀਪ ਸਿੰਘ ਡੰਗਰ ਤੇ ਵਾਹਵਾ ਵਾ। ਉਹ ਝੋਟੀ ਇੱਕ ਤੇ ਸੇਲ ਹੋ ਗਈ ਆ ਆਪਣੀ ਆਹ ਵਾਲੀ, ਆਹ ਝੋਟੀ ਸੇਲ ਹੋ ਗਈ।
ਅੱਛਾ, ਇਹ ਸੇਲ ਹੋ ਗਈ ਜੀ?
ਹਾਂਜੀ, ਇਹ ਦਿੱਤੀ ਦੀ 76,000 ਦੀ।
ਵਾਹ। ਗੱਬਣ ਗੱਬਣ ਸੀ ਜੀ ਇਹ?
ਸੂਈ ਸੂਈ ਹੈ, ਸੂਈ ਹੈ।
ਸਹੀ ਆ।
ਤੇ
ਬਾਜੀ ਅਸਲ ਚੀਜ਼ਾਂ ਫਿਰ ਇੱਧਰ ਕੱਢ ਕੇ ਰੱਖੀਆਂ
ਆਹ ਵੈਰੀ ਵੇਖੋ ਜੀ,
ਹੈ।
ਇਹ ਤੁਹਾਨੂੰ ਇਹ ਚਲੋ ਮਹਾਰਾਜ ਦਾ ਸੁੱਖ ਵੀ ਮਤਲਬ ਆਪਣਾ ਹੀ, ਇੱਧਰ ਉੱਧਰ ਗੱਲ ਨਹੀਂ ਆ,
ਵੈਰੀ।
ਹਾਂਜੀ
ਪਰ ਇਹ ਹੈ ਕਿ ਇਹ ਤਾਜ਼ੀ ਸੂਈ ਸੀ ਤੇ ਬਰਾਂਡਾ ਆਪਣਾ ਵੇਖੋ, ਇਹ ਨਿੱਘਾ ਰਹਿੰਦਾ ਉਧਰ ਮਤਲਬ।
ਹਾਂਜੀ। ਇਹ ਗੱਭਣ ਸੂਈ ਹੈ ਜੀ?
ਇਹ ਰਾਤ ਦੀ ਸੂਈ ਸਰਦਾਰ ਜੀ। ਰਾਤੀ ਸੂਈ ਆ।
ਰਾਤ ਦੀ ਸੂਈ ਤੇ ਨੀਲੀ ਹੈ ਜੀ ਨਾਲੇ ਤੇ, ਪਰ ਜਿਹੜਾ ਥਣ ਲੱਗਾ ਨਾ ਵਿਰਲਿਆਂ ਲੱਗਾ ਨਾ।
ਹਾਂ,
ਆਹ ਵੇਖੋ, ਰਿਕਾਰਡ ਵਾਲੀ ਮੈਂਹ ਵਾ ਸਰਕਾਰੀ ਸੀਮਨ ਦੀ ਨਾਲੇ।
ਦੇਸ਼ ਰਿਕਾਰਡ ਵਾਲੀ ਆ ਮੈਂ ਕਿਹਾ।
ਕੱਟੀ ਹੈ ਕਟਾ ਜੀ?
ਮਗਰ ਕੱਟਾ ਜੀ।
ਕੱਟਾ ਵੀ ਇਹੋ ਜਿਹਾ ਹੋਣਾ।
ਇਹੋ ਜਿਹਾ, ਇਹੋ ਜਿਹਾ। ਐਨ ਐਨ ਤੇ ਜ਼ੋਰ।
ਆਓ ਜੀ, ਆ ਜਾਓ। ਇਹ ਐਂ ਘੁਮਾ ਲਓ। ਹਾਂ, ਇੱਥੇ ਖੜਾ, ਇਹ ਖੜਾਓ, ਖੜੋ ਬਾਈ ਜੀ ਇੱਥੇ।
ਸੰਦੀਪ ਸਿੰਘ,
ਵੇਖ,
ਮਤਲਬ ਪੂਰੀ ਨਸਲ ਆ ਪੂਰੀ।
ਠੀਕ, ਆ ਜਾਓ।
ਹਾਂਜੀ, ਪੂਰੀ ਜਾਜੀ, ਪੂਰੀ ਨਸਲ।
ਪੂਰੀ ਪੂਰੀ ਨਸਲ ਆ ਭਾਜੀ। ਹਾਂਜੀ, ਫਿਰ
ਚਵਾਈ ਬੜੀ ਆ। ਸੰਦੀਪ ਸਿੰਘ, ਕਿੰਨੇ ਮੰਗੀਏ?
ਤੁਸੀਂ ਜਾਇਜ਼ ਹੀ ਕਰਨੇ ਜੀ।
95,000 ਦੀ ਮਹੀਂ ਦੇ ਦਾਂਗੇ।
ਚਲੋ ਦੇ ਦੇ, ਠੀਕ ਆ, ਬਿਲਕੁਲ ਜਾਇਜ਼।
ਹਾਂਜੀ, ਬਿਲਕੁਲ ਜਾਇਜ਼ ਮੁੱਲ ਆ। ਹਾਂਜੀ, ਤੇ ਮੰਗਣ ਨੂੰ ਜਿੰਨੇ ਮਰਜ਼ੀ ਮੰਗੀ ਜਾਈਏ, ਚਲੋ।
ਆ ਜਾਓ, ਆ ਜਾਓ, ਠੀਕ ਆ।
ਹਾਂਜੀ, ਬੜੀ ਵੱਡੀ ਝੋਟੀ ਸੰਦੀਪ ਸਿੰਘ, ਚੋਣ ਚਾਣ ਬਹੁਤ ਜ਼ਿਆਦਾ ਚੰਗੀ ਆ।
ਹਾਂ, ਨਹੀਂ ਵੱਡੀ ਬਾਜੀ, ਵੱਡੀ ਮੈਂਹ ਬਾਜੀ।
ਨਹੀਂ ਨਹੀਂ ਆਈ ਆ।
ਲਿਆ ਮੈਂ ਖੋਲਦਾ।
ਇਹ ਗਾਂ ਜੀ?
ਹਾਂਜੀ, ਗਾਂ ਵੱਛੀ ਮਗਰ ਤੇ ਸੰਦੀਪ ਸਿੰਘ ਤੇ ਬਹੁਤ ਵਧੀਆ ਵੱਛੀ ਮਗਰ।
ਵੱਛੀ ਮਗਰ ਆ। ਤੇ ਇਹ ਵੇਖੋ ਬਾਜੀ, ਦੁੱਧ ਕਿੰਨਾ?
ਦੁੱਧ ਸੰਦੀਪ ਸਿੰਘ 17 ਤੇ ਹੋਊ ਹੁਣ।
ਤੇ ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਅੱਜ ਸੂਈ ਨੂੰ 10-12 ਦਿਨ ਹੋ ਗਏ ਆ। ਵੇਖੋ ਮੈਲਾ ਮਾਰਨ ਦਾ ਵੀ ਆ।
ਹਾਂ, 10-12 ਦਿਨ ਹੋ ਗਏ ਜੀ।
ਹਾਂਜੀ, ਪਰ ਪੂਰੀ ਚਵਾਈ ਚੋਈ ਬਿੰਦ ਡੱਕੀ ਮਾੜੀ।
ਰੱਖੋ ਜੀ, ਰੱਖੋ, ਧਿਆਨ ਧਿਆਨ।
ਡੱਕੀ ਪਾਣੀ ਪਾਣੀ ਤੇ ਆਈ ਆ, ਪਾਣੀ ਆ
ਵੱਛੀ ਮਗਰ ਆ ਗਈ ਹੈ ਜੀ।
ਕੋਈ ਗੱਲ ਨਹੀਂ, ਲੈ ਜਾ। ਇੱਥੇ ਭਲਾ ਇੱਥੇ ਬੰਦ ਮਣ ਰੱਖ ਦਿਓ।
ਰੱਖ।
ਆ ਜਾਓ, ਆ ਜਾਓ, ਆ ਜਾਓ, ਲੈ ਚਲੋ, ਲੈ ਜਾਓ।
ਲੈ ਲੈ।
ਤੇ ਬਾਜੀ ਫਿਰ ਇਹਦੀ ਕੀਮਤ
60 ਚੋਂ ਮਾਣ ਤਾਨ ਕਰ ਦਾਂਗੇ ਜੀ।
ਕਿੰਨਾ ਜੀ?
ਦੋ ਛੱਡ ਦਾਂ।
ਚਲੋ 58,000 ਦੀ।
58,000।
ਠੀਕ ਆ ਭਾਜੀ।
ਸੰਦੀਪ ਸਿੰਘ, ਇੱਕ ਪੀਸ ਤੁਹਾਨੂੰ ਹੋਰ ਸਪੈਸ਼ਲ ਦਿਖਾਉਣਾ ਵਾ।
ਗੱਬਣ?
ਹਾਂਜੀ।
ਗੱਬਣ ਹੀ ਹੈ ਜੀ।
ਗੱਬਣ ਆ, ਚੱਲ ਕੱਢ ਵੀ ਦੇਖੋ, ਖਾਲ ਪਾਈ।
ਕੱਢੋ ਕੱਢੋ। ਵੱਡੀ ਝੋਟੀ ਹੈ ਜੀ। ਗੇੜੇ ਫਿਰ ਤੁਸੀਂ ਬਹੁਤ ਲੰਮਾ ਰੂਟ ਹੀ ਕੱਢਦੇ ਜੀ।
ਸੰਦੀਪ ਸਿੰਘ, ਐਸੇ ਕੰਮ ਤੇ ਹੀ ਆ, ਚਾਰ ਬੰਦੇ ਆ ਅਸੀਂ, ਚਾਰ ਮੈਂਬਰ ਆ ਜਿਹੜੇ ਅਸੀਂ ਇਸੇ ਕੰਮ ਤੇ ਹੀ ਆ।
ਹਾਂ, ਬਿਲਕੁਲ ਜੀ। ਹਾਂਜੀ, ਚਾਰ ਮੈਂਬਰ, ਬਿਲਕੁਲ ਜੀ।
ਮੇਰਾ ਕੰਮ ਮਾਲ ਲੈਣਾ ਤੇ ਦੂਜਾ ਮੁੰਡਾ ਬਲ ਛੋਟਾ ਬਾਹਰ ਆ, ਤੇ ਉਹਨਾਂ ਦਾ ਕੰਮ ਤੇ ਇੱਕ ਇਹ ਤੇ ਇੱਕ ਹੋਰ ਬੰਦਾ, ਤੇ ਇਹਨਾਂ ਤਿੰਨਾਂ ਬੰਦਿਆਂ ਦਾ ਕੰਮ ਹੈ ਵੀ ਮਾਲ ਨੂੰ ਸਾਂਭਣਾ।
ਹਾਂਜੀ, ਮਾਲ ਨੂੰ ਸਾਂਭਣਾ, ਬਿਲਕੁਲ ਜੀ।
ਤੇ ਦੇਣਾ ਜੇ ਸੰਦੀਪ ਸਿੰਘ ਨੇ 15 ਖੜਨੇ ਮਹੀਨੇ, ਠੀਕ ਹੈ।
ਹਾਂ,
ਤੇ ਵੱਡੀ ਝੋਟੀ ਆ ਤਰ੍ਹਾਂ। ਚੱਲ ਆਇਆ।
ਲਿਆਓ ਜੀ, ਲਿਆਓ। ਚੰਗੀ ਵੱਡੀ ਮੈਂਹ ਜੀ, ਲੈ ਜਾਓ ਜੀ ਬਸ। ਹਾਂਜੀ ਭਾਜੀ, ਫਿਰ
ਸੰਦੀਪ ਸਿੰਘ, ਇੱਕ ਦਸ ਦੀ ਦੇ ਦਈਏ, ਦੋ ਛੱਡ ਦਾਂਗੇ ਵਿੱਚੋਂ, ਪਰ ਮੈਂ ਮੇਰੀ ਗਰੰਟੀ ਵਾਲੀ ਹੈ ਬੋਤਰਾ।
1,10,000 ਦੀ। ਚਲੋ 8 ਦੀ। ਹਾਂਜੀ,
ਮੈਂ ਅਸਲ 'ਚ ਮੇਰਾ ਮਨ ਹੀ ਕਿ ਇਹਨੂੰ ਮਤਲਬ ਅਗਲੀ ਵੀਡੀਓ 'ਚ ਪਾਉਂਦੇ ਵੀ ਸਾਂਭ ਕੇ, ਚਲੋ ਕੋਈ ਨਹੀਂ।
ਠੀਕ ਆ, ਬਿਲਕੁਲ ਜੀ।
ਹੁਣ
ਚਲੋ ਉਧਰ ਕਿੰਨੇ ਰਹਿ ਗਏ ਜੀ ਹੁਣ?
ਇੱਕ ਝੋਟੀ ਹੋਰ ਪਾਉਣੀ ਆ।
ਉਹ ਵੀ ਸੀ ਗੱਭਣ ਹੀ ਹੈ ਜੀ।
ਨਹੀਂ, ਉਹ ਸੂਈ ਸੰਦੀਪ ਸਿੰਘ, ਕੱਲ ਦੀ ਸੂਈ ਹੈ।
ਅੱਛਾ,
ਕੱਢ
ਲਿਆਓ ਜੀ,
ਦੇਖੋ, ਫੜ।
ਆ ਜਾਓ, ਆ ਜਾਓ।
ਬੱਚਾ ਮਾੜਾ ਹੁਆ ਲਓ ਜੀ। ਉਹ ਤੇਰਾ
ਚਲੋ ਜੀ। ਕੱਟੀ ਕੱਟਾ ਜੀ,
ਇਹਦਾ ਮਗਰ ਕਟਾ ਜੀ।
ਕੱਟਾ ਮਗਰ ਆ। ਆ ਜਾਓ, ਆਣ ਦਿਓ ਜੀ ਕਰ।
ਸੰਦੀਪ ਸਿੰਘ, ਵਜੂਦ ਤਾਂ ਥੋੜਾ ਜਿਹਾ ਛੋਟਾ ਨਾ।
ਹਾਂਜੀ, ਹਾਂ ਹਾਂ ਹਾਂ, ਬਿਲਕੁਲ ਜੀ।
ਹਾਂਜੀ, ਡੱਕੀ ਹੋ ਜਾ।
ਹਾਂਜੀ,
ਵੇਖ ਸੰਦੀਪ ਸਿੰਘ,
ਮਨੇ ਚੁਆਈ ਬਹੁਤ ਚੰਗੀ ਹੈ ਨਾ ਜੀ।
ਸੀਲੀ ਦਾ ਝੋਟੀ ਦਾ ਮੁੱਲ ਕੋਈ ਨਹੀਂ ਆ। ਇਹ ਆ ਕਿ ਜਦੋਂ ਕਦੇ ਵੇਰ ਕੇ ਜਾਂਦੀ ਨਹੀਂ, ਵੇਰ ਕੇ ਪੂਰੀ।
ਬਸ ਠੀਕ ਹੈ ਜੀ। ਵੇਰ ਕੇ ਫੌਜ ਸਾਹਿਬ
ਹਾਂ,
ਵੇਰ ਕੇ ਵਾਲਾ ਕੰਮ ਹੀ ਆ ਨਾ ਜੀ। ਨਹੀਂ, ਚੁਆਈ ਬਹੁਤ ਚੰਗੀ ਹੈ ਜੀ।
ਸੀਲੀਆਂ ਵੇਖੋ, ਬੱਚਾ ਅੰਦਰ ਆ।
ਨਾ ਵੇਖ ਲਓ ਤੀਲ ਬਣਾ।
ਹੁਣ ਸੰਦੀਪ ਸਿੰਘ, ਅੱਜ ਚੌਥਾ ਦਿਨ ਇਹਨੂੰ ਸੂਈ ਨੂੰ ਆ ਝੋਟੀ ਨੂੰ, ਤੇ ਮੇਰੇ ਹਿਸਾਬ ਨਾਲ 10 ਕਿਲੋ ਦੁੱਧ ਹੋਣਾ ਹੁਣ ਥੱਲੇ।
10 ਕਿਲੋ ਹੈ ਜੀ।
10 ਕਿਲੋ ਦੁੱਧ ਹੋਣਾ ਝੋਟੀ ਥੱਲੇ।
ਠੀਕ ਆ।
ਤੋਰੀ ਵੀ ਐਨ।
ਤੋਰੋ ਤੋਰੋ ਤੋਰੋ, ਮਾੜਾ ਤੋਰੋ।
ਤੋਰ।
ਜਦੋਂ ਪਸਮਦੀ ਹੈ ਨਾ, ਦੱਸਦੀ ਆ ਮੈਂ ਹੈਗੀ ਆ।
ਹਾਂਜੀ, ਬਸ ਠੀਕ ਆ।
ਮੰਨਣਾ ਪੈਣਾ, ਮੈਂ ਮੰਨ ਗਿਆ। ਮੈਂ ਝੋਟੀ ਦੂਜੇ ਸੂਏ ਤੇ ਜਿਹੜੀ ਚੌਥੇ ਸੂਏ ਦੀ ਮਤਲਬ 10 ਕਿਲੋ ਦੁੱਧ ਕਰਦੀ ਆ।
ਹਾਂ ਹਾਂ ਹਾਂ
ਮੇਰੇ ਹਿਸਾਬ ਨਾਲ ਜੇ ਸਾਂਭਿਆ ਤੇ ਜਿੰਨਾ ਇਹਦਾ ਕੱਦ ਆ ਨਾ, ਮੇਰੇ ਹਿਸਾਬ 13-14 ਲੀਟਰ ਦੁੱਧ ਹੋਵੇ।
ਕਰ ਦੇ ਥਣ ਹੀ ਬੜਾ ਵਧੀਆ ਲੱਗਿਆ, ਸੁੰਬਾ ਥਣ ਪੁਰਾਣਾ।
ਲੰਬਾ ਥਣ ਲੱਗਾ ਹੈ।
ਤੇ ਬਾਜੀ ਫਿਰ ਇਹਦੀ ਕੀ ਮੈਂ ਲਾਸਟ ਪੀਸ ਹੀ ਆ?
ਇਹ ਲਾਸਟ ਪੀਸ ਆ ਸੰਦੀਪ ਸਿੰਘ।
ਜਾਣ ਦੋ ਲਾਸਟ ਪੀਸ ਹੈ।
74,000 ਦੀ ਦਾਂਗੇ, 74 ਦੀ।
ਹਜ਼ਾਰ ਹੀ ਛੱਡ ਦੋ।
ਚਲੋ 73 ਦੀ, ਪਰ ਵੇਖ ਲਓ ਕੱਟੀ ਕਿੱਦਾਂ ਦੀ ਕਿਤੇ ਹੈਂ।
ਚਲੋ 73। ਨਹੀਂ ਠੀਕ ਹੈ ਜੀ, ਠੀਕ ਆ।
ਮੰਨਣਾ ਪੈਣਾ ਵੀ ਮੈਂ ਇਹਦੀ ਚਵਾਈ ਨੂੰ ਮੇਰਾ ਮਤਲਬ ਪਹਿਲਾ ਡੰਗਰ ਵੇਖਿਆ ਜਿਹੜਾ ਚੌਥੇ ਦਿਨ ਇੰਨਾ ਦੁੱਧ ਤੇ ਆ ਗਈ ਹੈ।
ਨਹੀਂ ਨਹੀਂ ਭਾਜੀ, ਕੱਢ ਸਕਦੇ ਨਹੀਂ, ਇਹ ਨਹੀਂ ਗੱਲ ਕੋਈ।
ਹੈਂ, ਮਤਲਬ ਇਹ ਨਹੀਂ ਜਿੱਦਾਂ ਕਈਆਂ ਦੀ ਵੀਡੀਓ ਮੈਂ ਵੇਖਦਾ ਤੇ ਕਹਿੰਦੇ ਜੀ ਹਾਂ ਡੱਕੀਆਂ ਹੋਈਆਂ ਨਾ, ਮੇਰੀ ਮਹੀਂ ਥੱਲੇ ਦੁੱਧ ਆ ਥੱਲੇ।
ਹਾਂਜੀ, ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਬਾਕੀ ਜਿਹੜੀ ਆਪਾਂ ਗੱਲ ਦੱਸਾਂਗੇ ਉਹ ਨਿਕਲੂਗੀ, ਇਹ ਨਹੀਂ ਗੱਲ ਹੋਊਗੀ ਵੀ ਮਤਲਬ ਦੱਸਿਆ ਕੁਛ ਤੇ ਨਿਕਲਣਾ ਕੁਛ ਨਾ। ਦੁੱਧ ਤੇ ਹੈਗਾ ਤੇ ਹੈਗਾ ਬਸ।
ਚਲੋ ਚਲੋ ਠੀਕ ਹੈ ਜੀ।
ਹੈਂ, ਇਹੋ ਬੇਨਤੀ ਆ ਸੰਦੀਪ ਸਿੰਘ।
ਹਾਂਜੀ,
ਫੋਨ ਨੰਬਰ 99159 8886 9856 662655 ਤੇ ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਖੈੜੇ ਵਾਲਾ ਚੱਕ, ਨਜ਼ਦੀਕ ਅੱਡਾ ਉੱਪਰ ਪੈਂਦਾ ਵਾ ਟਾਹਲੀ ਸਾਹਿਬ।
ਹਾਂਜੀ, ਠੀਕ ਆ, ਠੀਕ ਹੈ ਜੀ।
ਇਹੋ ਬੇਨਤੀਆਂ, ਬਾਕੀ ਕੋਈ ਨਹੀਂ, ਆਪਾਂ ਹਰ ਭਰਾ ਦਾ ਮਾਣ ਤਾਣ ਕਰੀਦਾ ਦਿਲੋਂ।
ਚਲੋ ਚਲੋ, ਐਂ ਹੀ ਹੈ ਭਾਜੀ। ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।